ਅੱਜ ਜਿਹੜਾ ਮੇਰੇ ਜਿਹੜੇ ਸਵਰਗਵਾਸੀ ਭਰਾ ਜਿਹੜਾ ਗੁਰਧਿਆਨ ਸਿੰਘ ਦੇ ਨਾਮ ਤੇ ਅੱਜ ਇੱਕ ਅਸੀਂ ਜਿਹੜੀ ਸਾਡੇ ਪਰਿਵਾਰ ਦੇ ਵੱਲੋਂ ਜਿਹੜੀ ਇੱਕ ਕੋਸ਼ਿਸ਼ ਕੀਤੀ ਗਈ ਹੈ, ਇੱਕ ਜਿਹੜੀ ਚੈਰੀਟੇਬਲ ਸੁਸਾਇਟੀ, ਗੁਰਧਿਆਨ ਚੈਰੀਟੇਬਲ ਸੁਸਾਇਟੀ, ਜਿਹਦੀ ਅੱਜ ਅਸੀਂ ਆਪਣੇ ਨਗਰ ਤੋਂ, ਆਪਣੇ ਨਗਰ ਦੇ ਸਕੂਲ ਤੋਂ ਜਿਹੜੀ ਸ਼ੁਰੂਆਤ ਜਿਹੜੀ ਕੀਤੀ ਹੈ, ਕਿਉਂਕਿ 20 ਦਸੰਬਰ 1999 ਦਾ ਉਹਦਾ ਬਰਥ ਹੈ। ਸੋ ਅੱਜ ਉਹਦਾ ਜਿਹੜਾ 24ਵਾਂ ਜਿਹੜਾ ਜਨਮ ਦਿਨ ਆ, ਅੱਜ ਦੇ ਦਿਨ ਉਹਦਾ ਜਨਮ ਹੋਇਆ ਸੀਗਾ। ਪਰਮਾਤਮਾ ਨੇ ਕਿਸੇ ਅਣਹੋਣੀ ਦੇ ਕਾਰਨ ਜਿਹੜਾ ਉਹ ਸਾਡੇ ਵਿੱਚ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਉਹਦੀ ਜਿਹੜੀ ਯਾਦ ਦੇ ਵਿੱਚ, ਕਿਉਂਕਿ ਮੈਂ ਅੱਜ ਬਤੌਰ ਹਲਕਾ ਵਿਧਾਇਕ ਲੋਕਾਂ ਦੀ ਜਿਹੜੀ ਸੇਵਾ ਨਿਭਾ ਰਹੀ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਦੇ ਨਾ ਹੋਣ ਕਾਰਨ ਜਿਹੜੀਆਂ ਸਾਨੂੰ ਜਿਹੜੀਆਂ ਖਟਕਦੀਆਂ ਰਹਿੰਦੀਆਂ ਨੇ। ਸੋ ਅੱਜ ਵਾਹਿਗੁਰੂ ਨੇ, ਪਰਮਾਤਮਾ ਨੇ ਉਹ ਸੇਵਾ ਦਿੱਤੀ ਹੈ ਤੇ ਅਸੀਂ ਆਪਣੇ ਪਰਿਵਾਰ ਦੇ ਵੱਲੋਂ ਰਲ ਮਿਲ ਕੇ ਉਸ ਦੀ ਯਾਦ ਦੇ ਵਿੱਚ ਜਿਹੜਾ ਲੋਕਾਂ ਦੀ ਜਿਹੜੀ ਇੱਕ ਚੈਰਿਟੀ ਦੇ ਲਈ ਜਿਹੜੀ ਇੱਕ ਸੇਵਾ ਜਿਹੜੀ ਉਹ ਇਸ ਸੰਸਥਾ ਦੇ ਥਰੂ ਜਿਹੜੀ ਅਸੀਂ ਉਹ ਕਰਨੀ ਚਾਹੁੰਦੇ ਹਾਂ, ਜਿਹਦੇ ਤਹਿਤ ਅੱਜ ਭਰਾਜ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਟਰੈਕ ਸੂਟ ਆ ਜਿਹੜਾ ਅੱਜ ਉਹਨਾਂ ਨੂੰ ਜਿਹੜੇ ਅਸੀਂ ਜਿਹੜੇ ਪ੍ਰੋਵਾਈਡ ਕਰਾਏ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਸਾਲ ਦੇ ਉੱਤੇ ਜਾਂ ਹਰ ਤਰ੍ਹਾਂ ਦੀ ਜਿਹੜੀ ਸਰਗਰਮੀ ਆ ਜਿਹੜੀ ਉਹ ਤੁਹਾਨੂੰ ਇਸ ਚੈਰਿਟੀ ਦੀ, ਇਸ ਸੰਸਥਾ ਦੀ ਜਿਹੜੀ ਦਿਖਾਈ ਦਊਗੀ। ਔਰ ਜਿਹੜਾ ਇਹਦਾ ਮੇਨ ਮੋਟਿਵ ਹੈ ਜਿਹੜਾ ਉਹ ਉਹਨਾਂ ਬੱਚੀਆਂ ਦੇ ਲਈ, ਸਾਡੀਆਂ ਭੈਣਾਂ ਦੇ ਲਈ, ਸਾਡੀਆਂ ਜਿਹੜੀਆਂ ਔਰਤਾਂ ਨੇ, ਸਾਡੀਆਂ ਮਾਵਾਂ ਨੇ, ਜਿਹੜੀਆਂ ਸਮਾਜ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਹੋਣੀ ਦਾ ਸ਼ਿਕਾਰ ਹੋ ਰਹੀਆਂ ਨੇ ਜਾਂ ਕਿਸੇ ਤਰ੍ਹਾਂ ਦੀ ਕੋਈ ਘਰੇਲੂ ਹਿੰਸਾ ਦਾ ਸ਼ਿਕਾਰ ਹੋ ਰਹੀਆਂ ਨੇ ਜਾਂ ਕਿਸੇ ਮਾਨਸਿਕ ਬਿਮਾਰੀ ਦਾ ਸ਼ਿਕਾਰ ਹੋ ਰਹੀਆਂ ਨੇ, ਕਿਸੇ ਵੀ ਤਰ੍ਹਾਂ ਦੇ ਉਹਨਾਂ ਨੂੰ ਸਮਾਜ ਦੇ ਵਿੱਚ ਵਿਚਰਨ ਦੇ ਲਈ ਜਾਂ ਸਮਾਜ ਦੇ ਵਿੱਚ ਅੱਗੇ ਵਧਣ ਦੇ ਲਈ ਜਿਹੜੀ ਉਹਨਾਂ ਨੂੰ ਰੁਕਾਵਟਾਂ ਆ ਰਹੀਆਂ ਨੇ। ਸੋ ਉਸ ਦੇ ਉੱਤੇ ਜਿਹੜਾ ਮੇਨ ਜਿਹੜਾ ਇਸ ਜਿਹੜੀ ਸੰਸਥਾ ਦਾ ਜਿਹੜਾ ਫੋਕਸ ਰਹੂਗਾ। ਸੋ ਉਹ ਅੱਜ ਪਹਿਲਾ ਦਿਨ ਆ, ਜਿਹੜਾ ਪਹਿਲੀ ਜਿਹੜੀ ਐਕਟੀਵਿਟੀ ਹੈ ਜਿਹੜੀ ਅਸੀਂ ਇਸ ਨਗਰ ਤੋਂ ਸ਼ੁਰੂ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵੱਡੇ ਪਰਿਵਾਰ ਦੇ ਨਾਲ, ਇੱਕ ਵੱਡੇ ਜਿਹੜੇ ਵਲੰਟੀਅਰਸ ਦੇ ਨਾਲ ਅਸੀਂ ਜਿਹੜਾ ਇਹਨੂੰ ਜਿਹੜਾ ਲੈ ਕੇ ਜਾਵਾਂਗੇ। ਸੋ ਇਸ ਦੇ ਲਈ ਸਾਰੇ ਜਿਹੜੇ ਅੱਜ ਇਕੱਤਰ ਹੋਏ ਆ, ਜਿਹਦੇ ਲਈ ਮੈਂ ਸਮੁੱਚੀ ਪ੍ਰੈਸ ਦਾ, ਸਾਡੇ ਸਕੂਲ ਦੇ ਜਿਹੜੇ ਅਧਿਆਪਕ ਸਾਹਿਬਾਨ ਨੇ, ਡਿਪਟੀ DO ਸਾਹਿਬ ਦਾ ਔਰ ਜਿੰਨੇ ਵੀ ਨਗਰ ਤੋਂ ਜਿਹੜੇ ਪਹੁੰਚੇ ਨੇ ਸਾਰੇ ਸਾਥੀ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਅੱਜ ਇੱਥੇ ਪਹੁੰਚ ਕੇ ਸਾਡੇ ਇਸ ਦਿਨ ਨੂੰ ਤੇ ਇਸ ਸੰਸਥਾ ਦੇ ਜਿਹੜੇ ਉਪਰਾਲੇ ਨੂੰ ਇੱਕ ਜਿਹੜਾ ਅੱਜ ਸਪੈਸ਼ਲ ਜਿਹੜਾ ਬਣਾਉਣ ਦੇ ਵਿੱਚ ਜਿਹੜਾ ਯੋਗਦਾਨ ਪਾਇਆ। ਵਿਧਾਇਕ ਬਣਨ ਤੋਂ ਪਹਿਲਾਂ ਵੀ ਅਸੀਂ ਕਹਿੰਦੇ ਸੀ ਤੇ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਕਿ ਦੇਖੋ, ਅਸੀਂ ਬਹੁਤ ਸਮਾਂ ਅਸੀਂ ਗਵਾ ਲਿਆ ਤੇ ਅੱਜ ਪੰਜਾਬ ਜਿਹੜੇ ਹਾਲਾਤਾਂ ਦੇ ਵਿੱਚ ਲੰਘ ਰਿਹਾ, ਸੋ ਉੱਥੇ ਪੰਜਾਬ ਨੂੰ ਦੁਬਾਰਾ ਪੈਰਾਂ ਸਿਰ ਖੜ੍ਹਾ ਕਰਨ ਦੇ ਲਈ, ਸਾਡੇ ਪਿੰਡਾਂ ਨੂੰ ਦੁਬਾਰਾ ਪੈਰਾਂ ਸਿਰ ਖੜ੍ਹਾ ਕਰਨ ਦੇ ਲਈ ਸਾਨੂੰ ਰਲ ਮਿਲ ਕੇ ਆਪਣੀ ਭਾਈਚਾਰਕ ਸਾਂਝ ਨੂੰ ਕਾਇਮ ਕਰਕੇ ਹੀ ਅਸੀਂ ਆਪਣੇ ਪਿੰਡਾਂ ਦਾ ਵਿਕਾਸ, ਆਪਣੇ ਪਿੰਡਾਂ ਨੂੰ ਜਿਹੜਾ, ਆਪਣੇ ਪੰਜਾਬ ਨੂੰ ਜਿਹੜਾ ਅੱਗੇ ਜਿਹੜੇ ਤਰੱਕੀ ਦੇ ਲੀਹਾਂ ਤੇ ਜਾਂ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਸੁਪਨਾ, ਉਹਨੂੰ ਤਾਂ ਹੀ ਪੂਰਾ ਕਰ ਸਕਦੇ ਹਾਂ ਜਦੋਂ ਸਾਡੀ ਆਪਸੀ ਜਿਹੜੀ ਸਾਂਝ ਬਰਕਰਾਰ ਹੋਊਗੀ। ਸੋ ਅੱਜ ਮਾਣਯੋਗ CM ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਵੱਖ-ਵੱਖ ਜਿਹੜੇ ਡਿਵੈਲਪਮੈਂਟ ਦੇ ਉੱਤੇ ਜਿਹੜੇ ਕੰਮ ਹੋ ਰਹੇ ਨੇ, ਜਿਹੜੇ ਵਾਅਦੇ ਨੇ, ਅਸੀਂ ਉਹ ਵਾਅਦੇ ਪੂਰੇ ਕਰਨ ਜਾ ਰਹੇ ਹਾਂ। ਸੋ ਉੱਥੇ ਅਸੀਂ ਸਭ ਨੂੰ ਇਹੀ ਅਪੀਲ ਕਰਦੇ ਹੁੰਦੇ ਹਾਂ ਕਿ ਅੱਜ ਤੁਸੀਂ ਸਾਨੂੰ ਚੁਣਿਆ, ਮੌਕਾ ਦਿੱਤਾ, 92 ਸੀਟਾਂ ਦਾ ਫਤਵਾ ਦਿੱਤਾ, ਤਾਂ ਜਿਹੜੀ ਸਾਡੀ ਅੱਜ ਡਿਊਟੀ ਲਗਾਈ ਹੈ, ਅਸੀਂ ਉਹਨੂੰ ਡਿਊਟੀ ਨੂੰ ਨਿਭਾ ਲਈਏ ਤੇ ਉਹਦੇ ਲਈ ਜਿਹੜਾ ਵੀ ਕੋਈ ਕੰਮਕਾਰ ਆ ਉਹਨੂੰ ਰਲ ਮਿਲ ਕੇ ਕਰ ਲਈਏ। ਜਦੋਂ ਵੋਟਾਂ ਦਾ ਸਮਾਂ ਆਊਗਾ ਤਾਂ ਵੋਟਾਂ ਵੇਲੇ ਦੇਖਾਂਗੇ ਕਿ ਕਿਹਨੇ ਕਿਹਦੇ ਨਾਲ।